ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅੰਮ੍ਰਿਤ ਕੈਰੋਂ ਤੇ ਤੁਸੀਂ ਦੇਖ ਰਹੇ ਜੇ ਸੱਤਿਆਗ੍ਰਹਿ ਨਿਊਜ਼ ਟੀਵੀ। ਇੱਕ ਪਾਸੇ ਤੇ ਦੀਵਾਲੀ ਦਾ ਤਿਉਹਾਰ ਕਰੀਬ ਆ ਰਿਹਾ ਹੈ ਤੇ ਲੋਕ ਆਪਣੇ ਘਰਾਂ ਦੀ ਸਫਾਈ ਕਰ ਰਹੇ ਨੇ, ਤੇ ਦੂਸਰੇ ਪਾਸੇ ਇੱਕ ਸਫਾਈ ਅਭਿਆਨ ਸੀਬੀਆਈ ਵੱਲੋਂ ਚਲਾਇਆ ਜਾ ਰਿਹਾ ਹੈ। ਰਾਤ ਦਾ ਬੜਾ ਰੌਲਾ ਰੱਪਾ ਹੈ। DIG Harcharan Singh Bhullar ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ ਉਹਨਾਂ ਦੇ Mohali ਦੇ ਇੱਕ ਦਫ਼ਤਰ ਚੋਂ। ਅਸਲ ਦੇ ਵਿੱਚ ਗੱਲ ਇਹ ਆ ਵੀ DIG ਭੁੱਲਰ ਨੂੰ ਜਿਸ ਸ਼ਿਕਾਇਤ ਦੇ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ, ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਵਿਅਕਤੀ ਆਕਾਸ਼ ਬੱਤਾ ਨਾਂ ਦਾ ਇੱਕ ਸਕ੍ਰੈਪ ਵਪਾਰੀ ਆ। ਉਸ ਦਾ ਕਹਿਣਾ ਹੈ ਕਿ ਦੋ ਸਾਲ ਪਹਿਲਾਂ ਉਸ ਤੇ ਇੱਕ ਝੂਠਾ ਮੁਕੱਦਮਾ ਦਰਜ ਹੋਇਆ ਸੀ ਤੇ ਇੱਕ ਕ੍ਰਿਸ਼ਾਨੂ ਨਾਂ ਦਾ ਵਿਅਕਤੀ ਉਸ ਕੋਲ ਆ ਕੇ ਉਸ ਨੂੰ ਕਹਿੰਦਾ ਹੈ ਵੀ DIG Harcharan Singh Bhullar ਨੇ ਕਿਹਾ ਹੈ ਕਿ ਅਗਰ ਤੂੰ ਅੱਠ ਲੱਖ ਰੁਪਈਆ ਮੈਨੂੰ ਰਿਸ਼ਵਤ ਵਜੋਂ ਦੇ ਦੇਵੇਂ ਤੇ ਮੈਂ ਇਹ ਕੇਸ ਰਫਾ ਦਫਾ ਕਰਵਾ ਦੇਵਾਂਗਾ। ਆਕਾਸ਼ ਬੱਤਾ ਦਾ ਕਹਿਣਾ ਹੈ ਕਿ ਮੈਂ ਇਸ ਨੂੰ ਨਾਮਨਜ਼ੂਰ ਕਰ ਦਿੱਤਾ ਕਿਉਂਕਿ ਮੈਂ ਇੱਕ ਵਪਾਰੀ ਹਾਂ, ਮੈਂ ਕੋਈ ਕਾਲਾ ਕਾਰੋਬਾਰੀ ਨਹੀਂ ਵੀ ਜੋ ਮੈਂ ਰਿਸ਼ਵਤ ਦਿੰਦਾ। ਤੇ ਕਿ ਉਸੇ ਨੇ ਇਹ ਸ਼ਿਕਾਇਤ ਜਿਹੜੀ ਆ ਸੀਬੀਆਈ ਨੂੰ ਕੀਤੀ ਸੀ ਤੇ ਇਸੇ ਸ਼ਿਕਾਇਤ ਦੇ ਚੱਲਦਿਆਂ ਹੀ ਸੀਬੀਆਈ ਨੇ DIG Harcharan Singh Bhullar ਨੂੰ ਗ੍ਰਿਫਤਾਰ ਕਰਕੇ ਉਸ ਦੇ ਘਰ ਦੀ ਜਿਹੜਾ ਹੈ ਉਹ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਸੀ ਤੇ ਉਸ ਤਲਾਸ਼ੀ ਦੇ ਵਿੱਚੋਂ ਹੁਣ ਤੱਕ ਸੱਤ ਕਰੋੜ ਰੁਪਈਆ ਸੀਬੀਆਈ ਨੂੰ ਨਕਦ ਰਾਸ਼ੀ ਮਿਲੀ ਆ, ਬਾਈ ਕੀਮਤੀ ਘੜੀਆਂ ਮਿਲੀਆਂ ਨੇ, ਚਾਲੀ ਲੀਟਰ ਵਿਦੇਸ਼ੀ ਮਹਿੰਗੀ ਸ਼ਰਾਬ ਮਿਲੀ ਆ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਦਨਾਲੀ, ਇੱਕ ਏਅਰ ਗਨ ਮਿਲੀ ਆ, ਕਈ ਲੋਕਰਾਂ ਦੀਆਂ ਚਾਬੀਆਂ ਮਿਲੀਆਂ, ਕਰੋੜਾਂ ਰੁਪਈਆਂ ਦੇ ਗਹਿਣੇ ਹੁਣ ਤੱਕ DIG Harcharan Singh Bhullar ਦੇ ਘਰੋਂ ਬਰਾਮਦ ਕੀਤੇ ਜਾ ਚੁੱਕੇ ਨੇ। DIG Harcharan Singh Bhullar Punjab ਦੇ ਸਾਬਕਾ ਡੀਜੀਪੀ ਰਹੇ ਮਹਿਲ ਸਿੰਘ ਭੁੱਲਰ ਦੇ ਬੇਟੇ ਨੇ। ਤੇ ਨਾਲ ਹੀ ਇੱਕ ਗੱਲ ਮੈਂ ਹੋਰ ਤੁਹਾਨੂੰ ਇਹ ਦੱਸ ਦਵਾਂ ਵੀ ਅਗਰ ਸੀਬੀਆਈ ਨੇ ਦੀਵਾਲੀ ਦੇ ਤਿਉਹਾਰ ਦੇ ਨੇੜੇ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਹੈ ਤੇ ਇਹੋ ਜਿਹੇ ਦਾਗੀ ਅਫਸਰਾਂ ਦੀ ਸਫਾਈ ਬਿਲਕੁਲ ਹੋ ਜਾਣੀ ਚਾਹੀਦੀ ਆ, ਕਿਉਂਕਿ ਜੇਕਰ ਖੇਤ ਹੀ ਵਾੜ ਨੂੰ ਖਾਣ ਲੱਗ ਜਾਵੇਗੀ ਤਾਂ ਖੇਤ ਦਾ ਕੀ ਹਾਲ ਹੋਵੇਗਾ। ਇੱਕ ਪਾਸੇ ਤੇ ਪੰਜਾਬ ਜਿਹੜਾ ਹੈ, ਪੰਜਾਬ ਦੇ ਵਿੱਚ ਨਿਤ ਨਿਤ ਦਿਨ ਹੀ ਕਤਲ ਹੋ ਰਹੇ ਨੇ, ਨਿਤ ਦਿਨ ਹੀ ਗੈਂਗਸਟਰ ਫਿਰੌਤੀਆਂ ਦੀ ਮੰਗ ਕਰ ਰਹੇ ਨੇ, ਗੈਂਗਸਟਰਵਾਦ ਫੈਲਿਆ ਹੋਇਆ ਹੈ, ਨਸ਼ਾ ਪੀਕ ਦੇ ਉੱਤੇ ਚੱਲ ਰਿਹਾ ਆ ਤੇ ਦੂਜੇ ਪਾਸੇ ਇਹੋ ਜਿਹੇ ਅਫਸਰ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਬਾਹਰ ਨੇ, ਫਿਰ ਵੀ ਉਹ ਆਪਦੇ ਘਰ ਭਰਨ ਤੇ ਲੱਗੇ ਹੋਏ ਨੇ। ਇਹੋ ਜਿਹੇ ਦਾਗੀ ਅਫਸਰ ਬਾਕੀ ਪੁਲਿਸ ਕਰਮਚਾਰੀ ਜਿਹੜੇ ਇਮਾਨਦਾਰ ਨੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਤੇ ਵੀ ਦਾਗ ਲਾਉਂਦੇ ਨੇ। ਸੋ ਇਹੋ ਜਿਹੇ ਅਧਿਕਾਰੀਆਂ ਤੇ ਸੀਬੀਆਈ ਨੂੰ ਹੋਰ ਵੀ ਸ਼ਿਕੰਜਾ ਕੱਸਣਾ ਚਾਹੀਦਾ ਹੈ। ਸੋ ਇਹ ਸੀ ਕੁਝ ਜਾਣਕਾਰੀ ਜੋ ਰਾਤ ਸੀਬੀਆਈ ਵੱਲੋਂ ਛਾਪਾ ਮਾਰਿਆ ਗਿਆ ਹਰਚਰਨ ਸਿੰਘ ਭੁੱਲਰ ਦੇ ਘਰ, ਉਸ ਨਾਲ ਜੁੜੀ ਹੋਈ। ਸੋ ਹੋਰ ਵੀ ਇਹੋ ਜਿਹੀਆਂ ਖਬਰਾਂ ਤੇ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਸੱਤਿਆਗ੍ਰਹਿ ਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।